ਕਿ ਇੱਕ ਆ ਫੋਰ ਟਰੈਕਟਰ ਆਪਣੇ ਕੋਲੇ ਮੋਡੀਫਾਈ ਹੋਣ ਵਾਸਤੇ ਆਇਆ ਵਾ, ਇਹ ਕੈਨੇਡਾ ਭੇਜਣਾ ਆਪਣਾ ਟਰੈਕਟਰ। ਕੀ ਬਾਈ ਅੱਜ ਕੀ ਫਿਰ ਬਣਾਉਂਦੇ ਹੋ?
ਬਸ ਤੁਹਾਨੂੰ ਮਿਲਣ ਗਿਲਣ ਆਏ ਸੀ।
ਅੱਛਾ, ਮਿਲਣ ਗੱਲ ਆਏ ਸੀ ਤੇ ਮੈਂ ਤਾਂ ਵੀਡੀਓ 'ਚ ਕਿਹਾ ਕੰਬਾਈਨ ਦੇਖਣ ਆਏ ਹੋ।
ਹਾਂਜੀ ਹਾਂਜੀ।
ਚਲੋ ਸੱਜਣੋ, ਆਪਾਂ ਜੋ ਮੌੜ ਪਹੁੰਚਣ ਵਾਲੇ ਆ, ਜੋ ਮਾਨਸਾ ਤੋਂ ਪਹਿਲਾਂ ਮੌੜ ਆਉਂਦਾ ਆ। ਪ੍ਰੀਤ ਆਪਣੀ ਇੱਕੀ ਮਾਡਲ ਆ ਤੇ ਵਿਸ਼ਾਲ ਸੋਲਾਂ ਹੈ। ਕਿਵੇਂ ਲੱਗਦਾ ਉੱਪਰੋਂ ਕੰਡੀਸ਼ਨ? ਕਿਆ ਮਸ਼ੀਨ ਆਪਣੀ ਸੋਲਾਂ ਮਾਡਲ ਆ, ਇਹਦਾ ਪੰਦਰਾਂ ਕੁ ਲੱਖ ਡਿਮਾਂਡ ਹੈ ਇਹਨਾਂ ਦੀ। ਤੇ ਬਾਕੀ ਕਿਉਂਕਿ ਜੋ ਇੱਥੇ ਪਾਣੀ ਵਗੈਰਾ ਵੀ ਆਇਆ ਸੀ ਪਹਿਲਾਂ ਭਰਾ ਦੇ ਕੀ ਆ ਪ੍ਰੀਤ ਦਾ ਕਟਰ ਆ ਗਿਆ ਤੇ ਬਾਕੀ ਇਹਦੀ ਚਾਦਰ ਚੁੱਦਰ ਦੇਖ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਆਪਣੇ ਚੈਨਲ GNT Bargari ਤੇ। ਆਓ ਸੱਜਣੋ, ਗੱਲਬਾਤ ਕਰਦੇ ਆਪਾਂ ਜੋ ਆਪਣੇ ਕੋਲੇ ਸੋਨਾਲੀਕਾ ਵਗੈਰਾ ਟਰੈਕਟਰ ਖੁੱਲੇ ਨੇ। ਬਾਕੀ ਇੱਧਰ ਸਵਰਾਜ ਦੌੜੀ ਖਾਣੇ ਵਾਲਾ ਆਪਣਾ ਨੌ ਸੌ ਤਰੇਹਠ ਹੋ ਰਿਹਾ, ਬਾਕੀ ਸੋਨਾਲੀਕਾ ਤਿਆਰ ਹੋ ਰਿਹਾ। ਤੇ ਅੱਜ ਲਾਸਟ ਸੰਡੇ ਹੋਣ ਕਾਰਨ ਕਰਕੇ ਬਾਕੀ ਪੇਂਟ ਪੂੰਟ ਦਾ ਅੱਜ ਕੰਮ ਕਰਾਂਗੇ ਆਪਾਂ। ਬਾਕੀ ਇੱਕ ਆ ਫੋਰ ਟਰੈਕਟਰ ਆਪਣੇ ਕੋਲੇ ਮੋਡੀਫਾਈ ਹੋਣ ਵਾਸਤੇ ਆਇਆ ਵਾ, ਇਹ ਕੈਨੇਡਾ ਭੇਜਣਾ ਆਪਣਾ ਟਰੈਕਟਰ, ਇੱਕ ਹੋਰ ਨਾਟ ਗਿਆਰਾਂ ਆਪਾਂ ਤਿਆਰ ਕਰਨਾਗਾ। ਤੇ ਚਲੋ ਬਾਕੀ ਇੱਕ ਅੱਜ ਭਰਾ ਵਿੱਕੀ ਆਇਆ ਸੀਗਾ ਤੇ ਉਹਨਾਂ ਨੇ ਕੰਬਾਈਨ ਵਗੈਰਾ ਲੈਣੀ ਸੀਗੀ, ਆਪਾਂ ਉਹਨਾਂ ਨਾਲ ਚੱਲਦੇ ਆਂ ਆਪਾਂ ਤੇ ਬਾਕੀ ਚੱਲਦੇ ਆਂ, ਆਜੋ। ਬਾਕੀ ਫੋਰਡ ਐਮਪੀ ਵਾਲਾ ਆਪਣਾ ਤਿਆਰ ਹੋ ਰਿਹਾਗਾ ਤੇ ਬਾਕੀ ਸੋਨਾਲੀਕਾ ਇੱਧਰ ਨੋਇਡਾ ਵਾਲਾ ਆਪਣਾ ਖੜਾਗਾ।
ਵਧੀਆ ਮਿਲ ਜੂਗਾ ਉੱਥੇ ਡਰਾਈਵਰ ਵਧੀਆ ਮਿਲ ਜੂਗਾ।
ਤੇ ਚਲੋ ਚੱਲਦੇ ਆਂ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਵਿੱਕੀ ਬਾਈ ਜੀ, ਅੱਜ ਕੀ ਫਿਰ ਬਣਾਉਂਦੇ ਹੋ?
ਬਸ ਤੁਹਾਨੂੰ ਮਿਲਣ ਗਿਲਣ ਆਏ ਸੀ।
ਅੱਛਾ, ਮਿਲਣ ਗੱਲ ਆਏ ਸੀ ਤੇ ਮੈਂ ਤਾਂ ਵੀਡੀਓ 'ਚ ਕਿਹਾ ਕੰਬਾਈਨ ਦੇਖਣ ਆਏ ਹੋ।
ਹਾਂਜੀ ਹਾਂਜੀ। ਬਸ ਜੇ ਦਿਖਾਓਗੇ ਤੇ ਵੇਖਾਂਗੇ ਜ਼ਰੂਰ।
ਅੱਛਾ ਅੱਛਾ, ਤੇ ਕਿਹੜੇ ਏਰੀਏ 'ਚ ਜਾਣਾ ਫਿਰ ਅੱਜ?
ਅੱਜ ਮਾਨਸਾ ਏਰੀਆ ਜਾਵਾਂਗੇ।
ਅੱਛਾ, ਮਾਨਸਾ ਜਾਣਾ, ਠੀਕ ਹੈ, ਚਲੋ ਫਿਰ ਚੱਲੀਏ।
ਚਲੋ ਜੀ ਚਲੋ।
ਚਲੋ ਆਓ ਚੱਲਦੇ ਆਂ ਜੀ। ਕਿਹੜੀ ਲੈਣੀ ਆ ਫਿਰ ਕੰਬਾਈਨ?
ਕਿਰਪਾਨ ਜਿਹੜੀ ਵੀ ਆਪਣੇ
ਕੀ ਭਾਈ ਜਿਹੜੀ ਲੈ ਦੂਗਾ।
ਅੱਛਾ, ਵਿੱਕੀ ਨੂੰ ਲੈ ਕੇ ਦੇਣੀ ਆ, ਠੀਕ ਆ ਠੀਕ ਆ। ਨਹੀਂ ਲੈਣੀ ਤਾਂ ਉਹ ਕੰਪਨੀ ਕਿਹੜੀ ਲੈਣੀ ਆ ਆਪਾਂ?
ਜਿਹੜੀ ਵੀ ਆਪਾਂ ਨੂੰ ਵਿਸ਼ਾਲ, ਪ੍ਰੀਤ, ਤਾਰ, ਜਿਹੜੀ ਚ ਵੀ ਵਧੀਆ ਲੱਗੀ ਬੈਨੀਫਿਟ ਹੋਇਆ।
ਓਕੇ ਓਕੇ, ਠੀਕ ਹੈ ਠੀਕ ਹੈ। ਚੱਲ ਖੋਲ ਫਿਰ ਸੀਟ ਸੂਟ, ਕਿੱਥੇ ਬੈਠੀ ਏ?
ਪਰਲੇ ਬੰਨੇ ਬਹਿਣਾ ਪੈਣਾ ਭਾਜੀ।
ਆਜਾ, ਪਰਲੇ ਬੰਨੇ ਬਹਿ ਲੈਨੇ ਆ ਯਾਰ।
ਅੱਛਾ, ਮੈਂ ਕਿਹਾ ਡਿੱਗੀ ਦੱਸ।
ਬੈਠੋ ਬੈਠੋ ਬੈਠੋ, ਚਲੋ ਵੀ
ਲਾਲ ਵੀਰ ਨੇ ਭਾਅ ਮਿਲ ਗਈ।
ਚਲੋ। ਬਾਕੀ
ਕਹਿੰਦੇ ਟੋਗਰ ਬੋਗਰ
ਲਓ ਜੀ, ਅੱਜ ਖਰਚਾ ਸਾਰਾ ਵਿੱਕੀ ਬਾਈ ਦਾ ਕਣੀ ਹੈ।
ਪੂਰੀ ਗੱਲ ਹੈ ਖਰਚਾ ਬਸ ਮੈਂ ਬਿਲਕੁਲ ਕੋਈ ਟੈਨਸ਼ਨ ਨਹੀਂ।
ਅੱਜ ਸ਼ਾਮ ਤੱਕ ਦਾ ਖਰਚਾ ਸਾਰਾ ਵਿੱਕੀ ਦਾ, ਠੀਕ ਹੈ ਜੀ? ਠੀਕ ਹੈ ਠੀਕ ਹੈ ਠੀਕ ਹੈ ਜੀ। ਤੇ ਬਾਕੀ ਗੱਡੀ ਨਵੀਂ ਲੈ ਲਈ ਬਾਈ ਫਿਰ, ਵਧਾਈਆਂ ਬਾਈ ਤੈਨੂੰ ਸੱਚ, ਆਪਣੇ ਦੋਸਤ ਵੀ ਤੈਨੂੰ ਵਧਾਈਆਂ ਦੇਣਗੇ ਨਾ ਫਿਰ।
ਹਾਂਜੀ ਵੀਰ ਜੀ, ਤੁਹਾਨੂੰ ਵਧਾਈਆਂ ਸਾਰਿਆਂ ਨੂੰ ਵਧਾਈਆਂ।
ਠੀਕ ਹੈ ਠੀਕ ਹੈ ਬਾਈ, ਕਮੈਂਟ 'ਚ ਜ਼ਰੂਰ ਵਧਾਈਆਂ ਦੇਣੀਆਂ ਬਾਈ ਨੂੰ, ਕਿਉਂਕਿ ਭਰਾ ਨੇ ਗੱਡੀ ਨਵੀਂ ਲਈ ਹੈ ਥਾਰ। ਕਿਹੜਾ ਮਾਡਲ ਆ ਬਾਈ?
ਠੀਕ।
ਅੱਛਾ ਅੱਛਾ, ਤੇ ਤੇ ਚਲੋ ਆਪਾਂ ਹੁਣ ਕਿਹੜੀ ਸਾਈਡ, ਬਠਿੰਡਾ?
ਹਾਂਜੀ ਵੀਰ ਜੀ।
ਚਲੋ ਰਾਈਟ ਸਾਈਡ ਮੋੜ ਲਿਓ ਬਠਿੰਡਾ। ਤੇ ਚਲੋ ਸੱਜਣੋ, ਬਾਕੀ ਚੱਲ ਕੇ ਰਸਤੇ ਦਾ ਰਿਵਿਊ ਦਿਆਂਗੇ ਤੇ ਬਾਕੀ ਚੱਲ ਕੇ ਉੱਥੇ ਦਿਖਾਵਾਂਗੇ ਕਿਹੜੀ ਕੰਬਾਈਨ ਆਪਾਂ ਨੂੰ ਜਾਂ ਕਿਹੜੀ ਫਿੱਟ ਆਉਂਦੀ ਜਾਂ ਕਿਹੜਾ ਮਾਡਲ ਮਿਲਦੀ ਆਪਾਂ ਨੂੰ। ਤੁਹਾਨੂੰ ਸਾਰੀ ਜਾਣਕਾਰੀ ਇਸ ਵਲੌਗ ਦੇ ਵਿੱਚ ਦਿਆਂਗੇ ਤੇ ਆਓ ਚੱਲੀਏ। ਚਲੋ ਸੱਜਣੋ, ਆਪਾਂ ਜੋ ਮੌੜ ਪਹੁੰਚਣ ਵਾਲੇ ਆ, ਜੋ ਮਾਨਸਾ ਤੋਂ ਪਹਿਲਾਂ ਮੌੜ ਆਉਂਦਾ ਆਪਾਂ, ਤੇ ਬਾਕੀ ਉੱਥੇ ਇੱਕ ਦੱਸ ਪਾਈ ਆ ਭਰਾ ਨੂੰ Combine ਦੀ।
Turn left.
ਤੇ ਚਲੋ ਅੱਜ ਚੱਲ ਕੇ ਆਪਾਂ ਦੇਖਦੇ ਆ। ਤੇ ਚਲੋ ਪਹਿਲਾ ਪਿੰਡ ਆਉਣਾ ਭਾਈ ਜੱਸਾ।
Head east on National Highway one forty-eight B. In six hundred meters, turn left.
ਚਲੋ ਜੋ ਆਪਾਂ ਮੌੜ ਤੋਂ ਪਹਿਲਾ ਪਿੰਡ ਆਉਂਦਾ ਭਾਈ ਜੱਸਾ, ਤੇ ਜਿੱਥੇ ਆਪਾਂ ਤੁਸੀਂ ਵੀਡੀਓ ਅਕਸਰ ਦੇਖੀਆਂ ਹੋਣੀਆਂ, ਜਿੱਥੇ ਟਰੈਕਟਰ ਭਰਾ ਹੱਥੀਂ ਬਣਾਉਂਦਾਗਾ। ਤੇ ਸੋ ਆਪਾਂ ਇੱਥੇ ਪਹੁੰਚੇ ਸੀਗੇ। ਤੇ ਚਲੋ ਬਾਕੀ ਵਿਖਾਉਂਦੇ ਆ ਕੰਬਾਈਨ ਜੋ ਭਰਾ ਨੇ ਦੇਖਣੀ ਸੀਗੀ, ਤੇ ਆਓ ਤੁਹਾਨੂੰ ਦਿਖਾਉਂਦੇ ਆ ਸਿਸਟਮ ਸਾਰਾ। ਚਲੋ ਬਾਕੀ ਕੰਬਾਈਨ ਆ ਗਏ ਸੀ ਦੇਖਣ ਆਪਾਂ। ਬਾਕੀ ਆ ਦੇਖ ਰਹੇ ਆ ਕੰਬਾਈਨ ਆਪਾਂ। ਬਾਕੀ ਇੱਧਰ ਦੀਪ ਵਾਲਿਆਂ ਦੀ ਖੜੀ ਹੈ ਨੌ ਸੌ ਤੀਹ।
ਤੇ ਫਿੰਗਰਾਂ ਵੀ, ਫਿੰਗਰਾਂ ਤੋਂ ਹਜੇ ਰੰਗ ਵੀ ਨਹੀਂ ਲਿਆ, ਫਿੰਗਰਾਂ ਵੀ ਲਾਸਟ ਵਿੱਚ ਲਾਈਆਂ।
ਬਾਕੀ ਕਮੈਂਟ ਜ਼ਰੂਰ ਦੱਸਣਾ ਸੱਜਣੋ ਕਿੰਨੇ ਕੁ ਪੈਸਿਆਂ ਦੀ ਕੰਬਾਈਨ ਆ, ਕਿਉਂਕਿ ਆਪਣੇ ਭਰਾ ਨੇ ਲੈਣੀ ਆ, ਤੇ ਕਿਉਂਕਿ ਇਹਦੇ ਬਾਰੇ ਆਪਾਂ ਨੂੰ ਨਹੀਂ ਰੇਟ ਬਾਰੇ ਪਤਾ। ਬਾਕੀ ਤੁਸੀਂ ਦੇਖ ਰਹੇ ਹੋ ਜਿਹੜੇ ਭਰਾ ਆਪਣੇ, ਤੁਸੀਂ ਦੇਖ ਸਕਦੇ ਹੋ ਟਾਇਰਾਂ ਦੀ ਕੰਡੀਸ਼ਨ। ਬਾਕੀ ਤੁਹਾਨੂੰ ਵਿੱਚੋਂ ਕੰਡੀਸ਼ਨ ਦਿਖਾ ਦਿੰਨੇ ਆ। ਤੇ ਚਲੋ ਜ਼ਰੂਰ ਕਮੈਂਟ ਦੇ ਵਿੱਚ ਤੁਹਾਨੂੰ ਦੱਸਣਾ, ਫੋਨ ਲਾ ਕੇ ਵੀ ਦੱਸ ਸਕਦੇ ਹੋ ਤੁਸੀਂ ਕਿੰਨੇ ਕੁ ਰੇਟ ਦੇ ਵਿੱਚ ਆ ਇਹ, ਦੇਖ ਸਕਦੇ ਹੋ ਤੁਸੀਂ।
ਜੋ ਆ ਭਰਾ ਦੀ ਵੀ ਕਲਾ ਨੂੰ ਸਲਾਮ ਹੈ, ਕਿਉਂਕਿ ਭਰਾ ਆਪਦੇ ਹੱਥੀਂ ਜੋ ਹੈਂਡਮੇਡ ਬਣਾਉਂਦੇ ਨੇ ਸਾਰਾ ਸਿਸਟਮ ਜਿਹੜਾ ਤੁਸੀਂ ਦੇਖ ਸਕਦੇ ਹੋ। ਚਲੋ, ਜੋ ਇੱਕ ਮਾਨਸਾ ਆ ਗਏ ਸੀ ਆਪਾਂ ਤੇ ਇੱਥੇ ਟਰੈਕਟਰ ਜੋ ਆਪਾਂ ਜਸਵਿੰਦਰ ਭਰਾ ਜੋ ਆਪਣਾ ਬਹਿਬਲ ਕਲਾਂ ਤੋਂ ਆ, ਉਹਨਾਂ ਨੂੰ ਦੇਣਾ ਆਪਾਂ ਟਰੈਕਟਰ ਉਨਾਹਠ ਗਿਆਰਾਂ ਮੋਡੀਫਾਈ ਹੋਇਆ ਵਾ ਲੈ ਕੇ। ਤੇ ਸੋ ਆਪਾਂ ਉਹ ਟਰੈਕਟਰ ਵੀ ਆਪਾਂ ਦੇਖਣ ਆਏ ਸੀ ਮਾਨਸਾ ਦੇ ਵਿੱਚ। ਤੇ ਚਲੋ ਚੱਲ ਕੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਟਰੈਕਟਰ ਉਨਾਹਠ ਗਿਆਰਾਂ ਦੀ ਕੰਡੀਸ਼ਨ ਵਗੈਰਾ, ਜੋ ਆਪਾਂ ਖਰੀਦਣਾ ਟਰੈਕਟਰ ਉਹ ਵੀ ਲੈਣਾ ਆਪਾਂ, ਤੇ ਕਿਉਂਕਿ ਉਹ ਬਾਹਰ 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 ਡਿਲੀਵਰ ਕਰਨਾ ਆਪਾਂ ਕੈਨੇਡਾ। ਚਲੋ ਦੇਖਦੇ ਆ, ਬਾਕੀ ਉਹਨਾਂ ਦੀ ਲੋਕੇਸ਼ਨ ਆਪਣੀ ਲੱਗ ਚੁੱਕੀ ਆ।
ਟੈਂਕ ਜ਼ਿਆਦਾ ਮੈਂ ਟੈਂਕ ਜ਼ਿਆਦਾ।
ਚਲੋ ਆਹ ਟਰੈਕਟਰ ਸੀਗਾ ਆਪਾਂ ਜਿਹੜਾ ਦੇਖਣ ਆਏ ਸੀਗੇ ਬਾਈ ਜਸਵਿੰਦਰ ਸਿੰਘ, ਜੋ ਕੈਨੇਡਾ ਨੂੰ ਦੇਣਾ ਆਪਾਂ ਟਰੈਕਟਰ। ਆਹ ਟਾਇਰ ਵਗੈਰਾ ਪਾਏ ਹੋਏ ਨੇ ਟਰੈਕਟਰ ਤੇ। ਤੇ ਬਾਕੀ
ਇਹ ਚੀਜ਼ ਚੰਗੀ ਹੈ ਨਾ ਚਾਹੀਦੀ।
ਇਹ ਭਾਈ ਛੋਟੀ ਲੱਗੀ ਇਹ ਥੋੜੀ ਉਹ
ਖਰਾਬ ਹੋ ਗਈ ਹੈ ਨਾ।
ਇਹ ਛੇ ਵਾਟ ਦੀ ਹੁੰਦਾ, ਇਹ ਬਾਰਾਂ ਗ੍ਰਾਮ ਦਾ।
ਬਾਰਾਂ ਇਹਦਾ ਇੰਜਨ ਬਣਨਾ ਨਾ।
ਸਤਿ ਸ਼੍ਰੀ ਅਕਾਲ ਜੀ। ਜੋ ਆਪਾਂ ਕੁੱਲਰਗਾ ਪਿੰਡ ਪਹੁੰਚੇ ਸੀ ਤੇ ਇੱਥੇ ਵੀ ਕੰਬਾਈਨਾਂ ਦੀ ਦੱਸ ਪਾਈ ਸੀ, ਭਰਾ ਨਾਲ ਆਏ ਸੀ ਆਪਾਂ ਵਿੱਕੀ ਨਾਲ। ਤੇ ਕਿਵੇਂ ਲੱਗਦੀ ਆ? ਹੈ ਵਧੀਆ।
ਵਧੀਆ।
ਬਾਕੀ ਦੇਖਦੇ ਆ। ਆ ਪ੍ਰੀਤ ਵੀ ਵਿਕਾਊ ਆ ਨਾ? ਹਾਂ, ਦੇਖ ਵੀ ਮਕੈਨਿਕ ਸਾਹਿਬ, ਹੂੰ ਕਿਵੇਂ ਲੱਗਦੀ ਆ?
ਠੀਕ ਹੈ, ਠੀਕ ਹੈ ਮਸ਼ੀਨ, ਬਾਕੀ ਕਰਦੇ ਹਾਂ ਚੈੱਕ।
ਅੱਛਾ, ਕਰਦੇ ਆ ਚੈੱਕ, ਠੀਕ ਆ। ਬਾਕੀ ਸੱਜਣੋ ਆ ਟਾਇਰ ਟੂਰ ਦੀ ਕੰਡੀਸ਼ਨ ਆ, ਬਾਕੀ ਤੁਸੀਂ ਦੇਖ ਸਕਦੇ ਹੋ, ਕਿਉਂਕਿ ਅੱਜ ਲਾਸਟ ਸੰਡੇ ਹੋਣ ਕਾਰਨ ਕਰਕੇ ਤੇ ਭਰਾ ਨਾਲ ਮੈਨੂੰ ਆਉਣਾ ਪਿਆ।
ਸਾਢੇ ਬਾਰਾਂ ਲੱਖ ਦੀ ਜੀ, ਢਾਈ ਲੱਖ ਰੁਪਏ, ਦੋ ਦੋ ਲੱਖ ਪਚਵੰਜਾ ਹਜ਼ਾਰ ਇੱਕ ਤੋਂ ਲੈਤਾ ਜੀ।
ਤੇ ਤੇ ਬਾਕੀ ਆ ਦੇਖੋ ਇੱਕ ਆ ਹਰਮੀਤ ਖੜੀ ਆ ਨਾਭੇ ਵਾਲੀ,
ਦੋ ਲੱਖ ਪਚਵੰਜਾ ਹਜ਼ਾਰ। ਹਾਂਜੀ, ਆਸਟ੍ਰੇਲੀਆ ਜੀ। ਨਹੀਂ ਜੀ, ਉਹ ਮੰਨ ਲਿਓ ਜਿਹੜਾ ਇੰਟਰਸਟ ਹੁੰਦਾ ਜੀ ਫੰਡ ਸ਼ੋਅ ਕਰਨ ਵਾਸਤੇ, ਉਹਦਾ ਲੈਤਾ ਜੀ, ਉਹ ਉਹਦੀ ਲੈਤੀ ਸੀ।
ਦੇਖ ਚੱਕ ਕੇ
ਟੋਟਲ ਤਾਂ ਲੱਗਦਾ ਜੀ ਪੰਦਰਾਂ ਸੋਲਾਂ ਲੱਖ ਰੁਪਇਆ ਜਿੰਨਾ ਕਿ ਰਿਪੇਅਰਿੰਗ ਚ ਲੱਗਦਾ।
ਦੇਖ ਆ ਬਈ ਭਾਈ, ਆਪਾਂ ਨੂੰ ਕੀ ਹੁੰਦਾ ਵੇਖਣ ਵੁੱਖਣ ਵਾਲਾ ਮੇਨ ਚੀਜ਼ ਦੇ ਵਿੱਚ।
ਬਾਕੀ ਇੰਜਨ ਵਗੈਰਾ ਦੇਖ ਲੈਂਦੇ ਆਪਾਂ ਉੱਤੇ ਚੜ੍ਹ ਕੇ।
ਹਾਂ, ਉਹ ਤਾਂ ਪਿਛਲੇ ਸਾਲ ਦੀ ਗੱਲ ਹੈ ਨਾ ਜੀ।
ਚਲ ਵੇਖ ਪੌੜੀਆਂ ਕਿੱਧਰ ਚੜ੍ਹਦੀਆਂ ਪਰ ਇਹਦੀ।
ਹਾਂ, ਪਿਛਲੇ ਸਾਲ ਦੀ ਗੱਲ ਹੈ ਸਰ, ਪਿਛਲੇ ਦੋ ਹਜ਼ਾਰ ਬਾਈ ਦੀ ਗੱਲ ਹੈ ਜੀ, ਤੇਈ ਦੀ।
ਆ ਬਈ ਇੱਧਰ ਦੇ ਦੇਖਦੇ ਆਪਾਂ ਚੜ੍ਹ ਕੇ ਉੱਪਰ ਤੇ ਕਿਹੜਾ ਇੰਜਨ ਵਗੈਰਾ ਇਹਨਾਂ ਦਾ।
ਹਾਂ ਹਾਂ, ਇੰਨਾ ਲੰਬਾ ਸਾਲ ਤਾਂ ਸਰ ਟਾਈਮ
ਬਾਕੀ ਇਹਦੇ ਵਿੱਚ ਆਪਣਾ ਡਿਸਪੋਜ਼ਲ ਇੰਜਨ ਆ ਗਿਆ, ਚਾਰ ਸੌ ਦੋ ਹੁੰਦਾ ਕਿ ਕਿਹੜਾ ਹੁੰਦਾ। ਤੇ ਬਾਕੀ ਉਧਰ ਲਾਲ ਹੀਨੋ ਆ।
ਠੀਕ ਹੈ ਜੀ। ਹੈਲੋ, ਹਾਂ, ਉਹ ਮੇਰੇ ਲਵੀ ਹੈ।
ਬਾਕੀ ਪੁੱਛਦੇ ਆ ਭਰਾ ਨੂੰ ਡਿਮਾਂਡ ਕੀ ਰੱਖੀ ਹੋਈ ਹੈ।
ਹੈਲੋ,
ਬਾਕੀ ਆ ਸਟਾਫ ਆਕਰਾਂ ਦੀ ਕੰਡੀਸ਼ਨ ਆ ਕਿ ਨਹੀਂ। ਬਾਕੀ ਕੀ ਵੇਖਣਾ ਹੁੰਦਾ ਗਲੀ ਗਲੀ ਚਾਦਰ ਚੁੱਦਰ ਦਾ।
ਹੂੰ
ਅੱਛਾ, ਆਹ ਚੀਜ਼ਾਂ ਦਾ ਬੈੱਡ ਬੁੱਡ ਦਾ ਕਿਵੇਂ ਲੱਗਦੀ ਤੈਨੂੰ?
ਹਾਂ ਜੀ।
ਗਲੀ ਗੁਲੀ ਤਾਂ ਲੱਗਦੀ ਨਹੀਂ ਮਸ਼ੀਨ।
ਨਹੀਂ, ਠੀਕ ਹੈ।
ਠੀਕ ਆ, ਸਾਫ ਆ ਕੰਡੀਸ਼ਨ। ਤੇ ਚਲੋ ਬਾਕੀ ਆਪਾਂ ਤੁਹਾਨੂੰ ਦੂਜੀ ਵੀ ਦੇਖਦੇ ਹਾਂ ਆਪਾਂ ਪ੍ਰੀਤ ਵੀ।
ਠੀਕ ਹੈ ਜੀ, ਚੰਗਾ ਜੀ।
ਦੇਖ ਕੰਡੀਸ਼ਨ ਕਿਵੇਂ ਚਾਦਰ ਚੁੱਦਰ ਦੀ। ਚਲੋ ਬਾਕੀ ਅਗਲੇ ਬੰਨੇ।
ਇਹ ਕਮਾਈ ਦਾ ਕੱਢ ਲੈ ਤੇ ਤੈਨੂੰ ਕਰਨਾ ਚਾਹੀਦਾ ਉਹ ਨਹੀਂ ਲੈਣਾ ਹੁਣੇ ਸਾਡੇ ਲੈਣ ਵਾਲਾ
ਹੂੰ
ਨਹੀਂ।
ਬਾਕੀ ਆ ਕਟਰਵਾ ਦੀ ਆਪਣੀ ਕੰਡੀਸ਼ਨ ਹੈਗੀ। ਬਾਕੀ ਆ ਕਟਰਵਾ ਦੀ ਕੰਡੀਸ਼ਨ ਆ। ਬਾਕੀ ਦੇਖ ਸਕਦੇ ਹੋ ਚਾਦਰ ਚੁੱਦਰ ਲੱਗੀ ਹੈ ਕਿ ਨਹੀਂ ਲੱਗੀ ਆ, ਦੇਖੋ ਸਾਰੀ। ਆ ਪ੍ਰੀਤ ਆਪਣੀ ਇੱਕੀ ਮਾਡਲ ਆ ਤੇ ਵਿਸ਼ਾਲ ਸੋਲਾਂ ਹੈ। ਕਿਵੇਂ ਲੱਗਦਾ ਉੱਪਰੋਂ ਕੰਡੀਸ਼ਨ? ਠੀਕ ਆ। ਚਲੋ ਬਾਕੀ ਭਰਾ ਨੂੰ ਪੁੱਛਦਾ ਰੇਟ ਵਗੈਰਾ ਦਾ ਜੀ। ਬਾਕੀ ਆ ਇੱਕੀ ਮਾਡਲ ਆ ਗਈ ਤੇ ਇਹ ਸੋਲਾਂ ਆ ਗਈ। ਤੇ ਚਲੋ ਬਾਕੀ ਕਰਦੇ ਆ ਗੱਲਬਾਤ ਅੱਗੇ ਆ ਕੇ। ਕਿਆ ਮਸ਼ੀਨ ਆਪਣੀ ਸੋਲਾਂ ਮਾਡਲ ਆ, ਇਹਦਾ ਪੰਦਰਾਂ ਕੁ ਲੱਖ ਡਿਮਾਂਡ ਹੈ ਇਹਨਾਂ ਦੀ। ਤੇ ਚਲੋ ਦੇਖਦੇ ਆ ਬਾਕੀ ਕਿੰਨੇ ਸੌਦਾ ਹੁੰਦਾ ਵੀ ਹੁੰਦਾ ਸੌਦਾ ਆਪਾਂ ਨਹੀਂ ਹੁੰਦਾ, ਚਲੋ ਉਹ ਗੱਲ ਬਾਅਦ ਚ ਕਰਦੇ ਆ ਗੱਲਬਾਤ। ਤੇ ਬਾਕੀ ਤੁਸੀਂ ਕੰਡੀਸ਼ਨ ਵਗੈਰਾ ਦੇਖ ਹੀ ਲਈ ਆ ਆ ਪੂਛ ਵਗੈਰਾ ਦੀ। ਮਣੀ ਮੋਗੀ
ਸਾਡਾ ਏਰੀਆ ਜੀ ਕਣਕ ਚ ਵੀ ਲੇਟ ਆ।
ਕਿਉਂਕਿ ਜੋ ਇੱਥੇ ਪਾਣੀ ਵਗੈਰਾ ਵੀ ਆਇਆ ਸੀ ਪਹਿਲਾਂ ਭਰਾ ਦੇ।
ਹਾਂ, ਟੁੱਟਿਆ ਸਰਕਾਰ ਦੀ ਨਾਕਾਮੀ ਕਾਰਨ ਨਹੀਂ ਟੁੱਟਦਾ ਜੀ, ਲੋਕਾਂ ਦਾ ਸਾਥ ਨਹੀਂ ਦਿੱਤਾ।
ਬਾਕੀ ਆ ਹੀਨੋ ਦੇ ਇੰਜਨ ਆ ਗਿਆ ਇਹਦੇ ਇਸ ਮਸ਼ੀਨ ਦੇ, ਤੇ ਬਾਕੀ ਉਹਦੇ ਤੁਹਾਨੂੰ ਡਿਸਪੋਜ਼ਲ ਇੰਜਨ ਵਿਖਾਇਆ ਚਾਰ ਸੌ ਦੋ ਵਾਲਾ, ਤੇ ਆ ਆਪਣਾ ਪੇਟੀ ਵਾਲਾ, ਪੇਟੀ ਪੇਟੀ ਵਾਲਾ ਜਿਹਨੂੰ ਇੰਜਨ ਕਹਿ ਦਿੰਦੇ ਆਪਾਂ। ਬਾਕੀ ਉੱਤੋਂ ਛੱਤ ਵਗੈਰਾ ਕੋਈ ਗਲੀ ਨਹੀਂ ਇਹਦੀ, ਉਹਦੇ ਹੈਗਾ ਮਾੜਾ ਜਿਹਾ ਨਾ। ਚਲੋ ਆਹ ਤਾਂ ਮਸ਼ੀਨ ਨਵਾਂ ਹੀ ਹੈ ਜਮਾ, ਕਿ ਨਹੀਂ? ਇਉਂ ਹੁੰਦਾ ਯਾਰ ਮਸ਼ੀਨਾਂ ਮਸ਼ੀਨਾਂ ਦਾ ਕੰਮ, ਕਿਉਂਕਿ ਨਵੀਂ ਤੋਂ ਤਾਂ ਘੱਟ ਹੀ ਜਾਣਾ ਹੁੰਦਾ ਕਿ ਨਹੀਂ ਰੇਟ। ਨਵੀਂ ਤਾਂ ਦੋ ਸਾਲ ਚੱਲ ਕੇ ਥੱਲੇ ਵੱਜਣੀ ਹੁੰਦੀ ਹੈ, ਕਿ ਨਹੀਂ? ਕੀ ਆ ਪ੍ਰੀਤ ਦਾ ਕਟਰ ਆ ਗਿਆ, ਤੇ ਬਾਕੀ ਇਹਦੀ ਚਾਦਰ ਚੁੱਦਰ ਦੇਖ ਲਓ ਤੁਸੀਂ। ਆਹ ਵੇਖੋ ਕਿਵੇਂ ਲੱਗਦੀ ਹੈ ਤੁਹਾਨੂੰ ਆਹ ਚੀਜ਼ ਆ। ਬਾਕੀ ਆ ਮੈਨੂੰ ਲੱਗਦਾ ਕਿੱਲੀਆਂ ਜਿਹੀਆਂ ਕਸੀਆਂ ਹੋਈਆਂ ਦੀਆਂ। ਬਾਕੀ ਟਾਇਰ ਟੂਰ ਕਟਰ ਦੇ ਠੀਕ ਆ ਨਾ। ਕਿਵੇਂ ਆ, ਸੈੱਟ ਆ ਜਾਣਾ ਚੁਣਾ? ਚਲੋ ਠੀਕ ਆ। ਬਾਕੀ ਆ ਤੜਕਿਆ ਜਾਣਾ, ਇਦਾਂ ਹੀ ਹੁੰਦਾ ਏ। ਚਲੋ ਬਾਕੀ ਕਟਰ ਕੁਟਰ ਤਾਂ ਠੀਕ ਪਿਆ ਹੈਗਾ। ਤੇ ਚਲੋ ਬਾਕੀ ਚੱਲਦੇ ਆ, ਬਾਕੀ ਭਰਾ ਆਪੇ ਬਣਾ ਲੈਣਗੇ ਰਾਏ। ਬਾਕੀ ਚਲੋ ਆਪਾਂ ਤਾਂ ਨਾਲ ਆਉਣਾ ਸੀਗਾ, ਇਹਨਾਂ ਦੇ ਫਰਜ਼ ਸੀ ਨਾਲ ਆਉਣਾ, ਤੇ ਚਲੋ ਲੈਣਾ ਨਾ ਲੈਣਾ ਅਗਲੇ ਦੀ ਖੁਸ਼ੀ ਆ। ਚਲੋ ਬਾਕੀ ਕੰਬਾਈਨਾਂ ਆਪਾਂ ਦੇਖ ਲਈਆਂ ਸੀ, ਤੇ ਚਲੋ ਵਾਪਸੀ ਚੱਲਦੇ ਆ ਆਪਣੇ ਸ਼ਹਿਰ ਬਰਗਾੜੀ ਨੂੰ ਹੈ। ਉਹ ਚਲੋ ਜੋ ਆਪਾਂ ਬਰੇਟੇ
ਇੱਧਰ ਰਾਹ ਹੋਰ ਕਿਹੜਾ ਪੈਂਦਾ?
ਪੀਣੀਆਂ ਪੀਣੀਆਂ ਸਾਲਿਓ, ਅਭੀ ਰਾਤ ਨੂੰ ਪੀਣੀਆਂ ਤੁਸੀਂ।
ਦੇ ਬਰੇਟਾ ਰੇਲਵੇ ਸਟੇਸ਼ਨ ਤੇ ਆਪਾਂ ਖੜੇ ਆ, ਤੇ ਸੋ ਵੇਟ ਕਰ ਰਹੇ ਆ ਆਪਾਂ ਟ੍ਰੇਨ ਦੀ। ਫਾਟਕ ਲੱਗ ਚੁੱਕਿਆ ਹੈਗਾ।
ਟ੍ਰੇਨ ਹੀ ਨਹੀਂ ਲੈਣੀ।
ਹੂੰ ਟ੍ਰੇਨ ਜਾ ਨਹੀਂ ਰਹੀ, ਤੇ ਇੱਧਰ ਤਿੰਨ ਕੈਦੀ ਮਗਰ ਭਾਏ ਹੋਏ ਨੇ।
ਹੂੰ।
ਹਾਂ, ਇਹ ਤੜਕੇ ਦੇ ਕੈਦ ਕੀਤੇ ਵੇ ਆਪਣੇ ਬੰਦੇ, ਹੈਨੀ? ਜਿਆਦੇ ਔਖੇ ਤਾਂ ਨਹੀਂ ਬੈਠੇ ਬੂਠੇ ਹੈ?
ਨਹੀਂ ਨਹੀਂ, ਔਖੇ ਕਾਹਦੇ?
ਅੱਛਾ, ਔਖੇ ਕਾਦੇ? ਠੀਕ ਆ, ਇੱਧਰ ਦਾ ਤਾਂ ਜ਼ਿਆਦਾ ਲੱਗਦਾ ਹੋਵੇ।
ਹਾਂ। ਹੂੰ।
ਹੁਣ ਮੈਂ
ਆ ਤੇ ਲਿਸਟ ਕਾਦੀ ਬਣਾਈ ਬੈਠਾ?
ਆੜੀ ਜਿੰਨੀਆਂ ਮਸ਼ੀਨਾਂ ਸਾਰੀਆਂ ਲੈ ਜਾਂਦੀਆਂ।
ਹਾਂ, ਅੱਛਾ, ਜਿੰਨੀਆਂ ਮਸ਼ੀਨਾਂ।
ਇਹ ਪੇਪਰ ਹੋਣਾ ਸਵੇਰੇ।
ਅੱਛਾ, ਪੇਪਰ ਹੋਣਾ।
ਹਾਂ।
ਠੀਕ ਹੈ, ਠੀਕ ਹੈ, ਇਹ ਠੀਕ ਹੈ, ਠੀਕ
ਇੱਕ ਆ ਮਸ਼ੀਨ
ਕੋਚ ਨੂੰ ਸੀ ਚੱਲ
ਹੈ, ਠੀਕ ਹੈ, ਠੀਕ ਹੈ।
ਫਿਰਦੀ ਆ ਬਈ, ਇਹ ਕਿਹਨੇ ਦੀ ਖਰੀਦ
ਇਧਰੋਂ ਆ ਰਹੀ ਹੈ ਆਪਣੀ ਟ੍ਰੇਨ, ਤੇ
ਉਹਨਾਂ ਜਨ ਆਪਾਂ ਨੇ ਰਹਿਣਾ।
ਇਹਨੂੰ ਜਾ ਰਹੀ ਹੈ ਉਹਦੀ ਇੱਕ ਉਹ ਇੱਕ ਦਿਨ
ਵੇਖ ਉਧਰ ਇਹ ਮੰਗਤੇ ਮੁੰਗਤੇ ਜਿਹੜੇ ਖੜੇ ਹੁੰਦੇ ਨੇ ਉਹ ਆ।
ਇਹ ਦਸ ਲੱਖ ਪੱਚੀ ਹਜ਼ਾਰ ਮੰਗਦੇ।
ਲਓ ਚੱਕੋ, ਲੰਘ ਰਹੀ ਹੈ ਕੋਲੇ ਵਾਲੀ ਟ੍ਰੇਨ, ਕਿਉਂਕਿ ਹਜੇ ਤਾਂ ਆਪਣੇ ਕਹਿੰਦੇ ਪੰਜਾਬ 'ਚ ਕੋਲਾ ਮੁੱਕ ਜੂਗਾ, ਲਾਈਟ ਤਾਂ ਹੀ ਨਹੀਂ ਆਉਂਦੀ ਗੀ। ਆ ਦੇਖੋ ਉਹ ਕੋਲਾ ਏ
In two hundred meters, turn right.
ਬਰੀਕ, ਇਹ ਸਿੱਧਾ ਫੈਕਟਰੀ 'ਚ ਜਾਣਾ ਆਪਣੇ। ਇਹ ਮੇਰੇ ਹਿਸਾਬ ਨਾਲ ਲਹਿਰਾ ਗਾਗਾ ਜਾਊਗਾ ਨਾ, ਥਰਮਲ ਹੈਗਾ ਨਾ ਲਹਿਰਾ ਗਾਗੇ? ਹਾਂ ਹੈਗਾ ਲਹਿਰਾ ਗਾਗਾ। ਇਹ ਆ ਜੀ ਬਰੀਕ ਕੋਲੇ ਵਾਲੀ ਟ੍ਰੇਨ।
ਪਾਕਿਸਤਾਨ ਨਹੀਂ ਜਾ ਵੜਨੀ।
ਪਤਾ ਹੀ ਨਹੀਂ ਹੁਣ ਕਿੱਥੇ ਜਾਣੀ ਹੈ, ਕਿੱਥੇ ਜਾ ਕੇ ਬੇਲੀ ਬੰਦੀ ਉੱਥੇ ਜਾਣੀ ਹੈ, ਹੋ ਸਕਦਾ ਫੈਕਟਰੀ ਰਿਫਾਈਨਰੀ ਕਿੱਥੇ ਜਾ।
ਹਾਂ,
ਹਾਂ ਬਠਿੰਡੇ ਵੀ ਜਾ ਸਕਦੀ ਆ।
ਚਾਰ ਪਾਣੀ
ਕਮੈਂਟਾਂ 'ਚ ਡੱਬੇ ਗਿਣ ਕੇ ਜ਼ਰੂਰ ਦੱਸਣੇ ਆ ਕਿੰਨੇ ਹੈਗੇ, ਜੇ ਕਿਸੇ ਤੋਂ ਗਿਣੇ ਜਾਂਦੇ ਤਾਂ ਕਹਿਣੀ। ਲਓ ਜੀ ਹੋ ਗਈ ਹੈ ਤਿਆਰੀ ਝੰਡੀ। ਚਲੋ ਚੱਲਦੇ ਹਾਂ ਅੱਗੇ ਆਪਾਂ, ਤੇ ਅੱਗੇ ਸਿੱਧਾ ਬਠਿੰਡੇ ਜਾਵਾਂਗੇ ਆਪਾਂ, ਤੇ ਬਾਕੀ ਚੱਲਾਂਗੇ ਵਰਕਸ਼ਾਪ ਤੇ ਸਿੱਧੇ ਆਪਾਂ।
ਹਾਂਜੀ, ਅੰਦਰ ਵੜਿਆ ਉਹ ਹੁਣ ਖੁੱਲੂ।
ਹੂੰ ਚੱਕ ਤਾਂ ਬਸ ਹੋਵੇ। ਅੱਛਾ ਲਓ ਚੱਕੋ।
ਉਹਦੇ ਇਹੋ ਹੀ ਬੰਦੇ ਨੂੰ ਡਰ ਲੱਗਾ ਰਹਿੰਦਾ ਵੀ ਇਹ ਕਿਤੇ ਫਾਟਕ ਨਾ ਬੰਦ ਹੋਵੇ।
ਬਾਕੀ
ਹਾਂ।
ਜਿਹੜੇ ਸੱਜਣ ਵੀਰ ਵੇਖ ਰਹੇ ਆ, ਬਾਕੀ ਵੀ ਫਾਟਕਾਂ ਦੀ ਵੇਟ ਜ਼ਰੂਰ ਕਰਿਆ ਕਰੋ, ਕਿਉਂਕਿ ਇਹ 'ਚ ਸੰਦੇਸ਼ ਹੀ ਹੁੰਦਾ ਆਪਣੀ ਵੀਡੀਓ ਦੇ ਵਿੱਚ, ਕਿਉਂਕਿ ਲੰਘਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਕਿਉਂਕਿ ਜਦੋਂ ਤੁਹਾਡਾ ਫਾਟਕ ਲੰਘ ਜੂ, ਕਈ ਵਾਰੀ ਭਰਾ ਥੱਲੇ ਦੀ ਲੰਘਦੇ ਨੇ, ਮੋਟਰਸਾਈਕਲ ਲੰਘਾਉਂਦੇ ਨੇ, ਉਹ ਨਹੀਂ ਕਰਨਾ ਚਾਹੀਦਾ ਇੱਦਾਂ।
G N T.
ਤੇ ਚਲੋ ਵੇਟ ਤਾਂ ਆਪਾਂ ਨੂੰ ਜ਼ਰੂਰ ਕਰਨਾ ਚਾਹੀਦਾ ਗਾ। ਤੇ ਆਓ ਵੱਧਦੇ ਹਾਂ ਆਪਾਂ ਅੱਗੇ।
ਆਹ ਵੀ ਵੀਡੀਓ ਆ ਵੀ ਐਸਾ ਟਰੈਕਟਰ।
ਬਾਕੀ ਇਹ ਫਤਿਹਾਬਾਦ ਦੇ ਆਪਾਂ ਨਜ਼ਦੀਕ ਹੀ ਫਿਰਦੇ ਆਂਗੇ, ਜਾਖਲ ਦੇ ਨੇੜੇ ਆਪਾਂ ਜਾਖਲ ਸਾਈਡ ਇੱਧਰ ਆਏ ਹੋਏ ਸੀਗੇ ਅੱਜ।
Turn right.